ਸਤਿ ਸ਼੍ਰੀ ਅਕਾਲ ਜੀ, ਤਾਂ ਬਹੁਤ ਸਵਾਗਤ ਆ ਤੁਹਾਡਾ ਸਾਡੇ ਇਸ ਚੈਨਲ ਦੇ ਉੱਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਇੱਕ ਸਕੇਲ ਦੇ ਬਾਰੇ। ਸਕੇਲ ਕਿਹਦੇ ਲਈ ਆ? ਉਹ ਹੈਗਾ civilization ਦੇ ਬਾਰੇ, ਭਾਵ ਸੱਭਿਅਤਾਵਾਂ ਦੇ ਬਾਰੇ ਆ। ਤਾਂ ਸੱਭਿਅਤਾਵਾਂ ਨੇ ਜਿਹੜੀਆਂ, ਇਹਨਾਂ ਨੂੰ ਪੰਜ ਸਕੇਲ ਦੇ ਉੱਤੇ, ਪੰਜ ਲੈਵਲ ਦੇ ਉੱਤੇ ਇਹਦਾ ਵਰਗੀਕਰਨ ਕੀਤਾ ਗਿਆ। ਤੇ ਇਹ ਜਿਹੜਾ ਵਰਗੀਕਰਨ ਕੀਤਾ ਗਾ ਜਾਂ ਵੰਡਿਆ ਗਿਆ ਗਾ, ਇਹ ਕਰਿਆ ਸੀ ਨਿਕੋਲਾਈ ਕਰਡਾਸ਼ੇਵ। ਨਿਕੋਲਾਈ ਕਰਡਾਸ਼ੇਵ ਸੀ ਇੱਕ ਰਸ਼ੀਅਨ ਸਾਇੰਟਿਸਟ ਸੀਗੇ, ਜਿਨ੍ਹਾਂ ਨੇ 1964 ਦੇ ਵਿੱਚ ਇੱਕ ਸਕੇਲ ਬਣਾਇਆ ਸੀ। ਉਸ ਸਕੇਲ ਦੇ ਅਨੁਸਾਰ ਉਹਨਾਂ ਨੇ ਦੱਸਿਆ ਸੀ ਕਿ ਆਪਾਂ ਕਿਸ ਲੈਵਲ ਦੇ ਸੱਭਿਅਤਾ, ਭਾਵ ਆਪਾਂ ਕਿਸ ਪੱਧਰ ਦੇ ਉੱਤੇ ਹਾਂ, ਤੇ ਉਸ ਤੋਂ ਬਾਅਦ ਦੱਸਿਆ ਸੀ ਕਿ ਆਪਾਂ ਆਉਣ ਵਾਲੇ ਫਿਊਚਰ ਦੇ ਵਿੱਚ ਕਿਸ ਲੈਵਲ ਤੇ ਜਾ ਸਕਦੇ ਹਾਂ। ਤਾਂ ਜਿਹੜੀ ਨਿਕੋਲਾਈ ਕਰਡਾਸ਼ੇਵ ਸੀ, ਸਟਾਰਟਿੰਗ ਦੇ ਵਿੱਚ ਇਹਨਾਂ ਨੇ ਤਿੰਨ ਸਟੇਜੇਸ ਦਿੱਤੀਆਂ ਸੀ, ਮਤਲਬ ਤਿੰਨ ਲੈਵਲ ਦਿੱਤੇ ਸੀਗੇ civilization ਦੇ। ਭਾਵ ਕਿ ਜਿਹੜਾ ਸੱਭਿਅਤਾਵਾਂ ਦਾ ਵਰਗੀਕਰਨ ਕੀਤਾ ਸੀ, ਉਹ ਤਿੰਨ ਪੱਧਰਾਂ ਤੇ ਕਰਿਆ ਗਿਆ ਸੀ। ਬਾਅਦ ਦੇ ਵਿੱਚ ਇਹਦੇ ਵਿੱਚ ਦੋ ਪੱਧਰ ਹੋਰ ਜੋੜੇ ਗਏ ਨੇ ਤੇ ਜਿਹਦੇ ਕਰਕੇ ਜਿਹੜਾ ਸਕੇਲ ਆ ਹੁਣ ਇਹ ਪੰਜ ਤੱਕ ਪਹੁੰਚ ਗਿਆ। ਇਹਨਾਂ ਨੇ ਕਿਹਾ ਸੀ ਕਿ ਜਿਹੜੀ ਸਭ ਤੋਂ ਪਹਿਲੇ ਪੱਧਰ ਦੀ ਸੱਭਿਅਤਾ ਉਹ ਆ ਜਿਹੜੀ ਸਿਰਫ ਆਪਣੇ ਗ੍ਰਹਿ ਦੇ ਸਾਧਨ ਵਰਤਦੀ ਆ,
ਕਿਉਂਕਿ ਹੁਣ ਜਿਹੜਾ ਮਨੁੱਖ ਹੈਗਾ, ਉਹ ਸਿਰਫ ਉਹੀ ਸਾਧਨ ਵਰਤ ਰਿਹਾ ਜਿਹੜੇ ਧਰਤੀ ਦੇ ਉੱਤੇ ਮੌਜੂਦ ਆ। ਜੇਕਰ ਆਪਾਂ ਸੂਰਜ ਦੀ ਰੋਸ਼ਨੀ ਵਰਤ ਰਹੇ ਹਾਂ, ਤਾਂ ਸੂਰਜ ਦੀ ਰੋਸ਼ਨੀ ਨੂੰ ਵੀ ਸਿਰਫ ਧਰਤੀ 'ਤੇ ਹੀ ਵਰਤ ਰਹੇ ਹਾਂ, ਧਰਤੀ ਤੋਂ ਬਾਹਰ ਜਾ ਕੇ ਨਹੀਂ ਆਪਾਂ ਵਰਤ ਰਹੇ। ਧਰਤੀ ਦੇ ਉੱਤੇ ਜਿਹੜੇ ਵੀ ਸਾਧਨ ਵਰਤਦੇ ਆ, ਚਾਹੇ ਹਵਾ, ਪਾਣੀ, ਜੋ ਵੀ ਖਣਿਜ ਆਪਾਂ ਧਰਤੀ 'ਚੋਂ ਕੱਢ ਰਹੇ ਹਾਂ, ਤਾਂ ਆਪਾਂ ਪਹਿਲੇ ਪੱਧਰ ਦੀ ਸੱਭਿਅਤਾ ਗੇ, ਕਿਉਂਕਿ ਆਪਾਂ ਹਜੇ ਤੱਕ ਸਿਰਫ ਇਸੇ ਧਰਤੀ ਗ੍ਰਹਿ ਦੇ ਹੀ ਸਾਧਨ ਵਰਤ ਰਹੇ ਹਾਂ।
ਪਰ ਇਹਦੇ ਵਿੱਚ ਇਹਨਾਂ ਨੇ ਇਹ ਵੀ ਕਿਹਾ ਸੀ ਕਿ ਉਹ ਸੱਭਿਅਤਾ ਪਹਿਲੇ ਪੱਧਰ ਤੇ ਪਹੁੰਚੂਗੀ ਜਿਹੜੀ ਆਪਣੇ ਗ੍ਰਹਿ ਦੇ ਸਾਰੇ ਸਾਧਨ ਵਰਤ ਲੂਗੀ, ਭਾਵ ਕਿ ਜਿੰਨੇ ਉਹਦੇ ਉੱਤੇ ਹੈਗੇ ਨੇ ਉਹਨਾਂ ਨੂੰ 100% ਕੰਜ਼ਿਊਮ ਕਰੂਗੀ, ਤਾਂ ਉਦੋਂ ਆਪਾਂ ਲੈਵਲ 1 ਤੇ ਪਹੁੰਚਾਂਗੇ। ਵੈਸੇ ਤਾਂ ਜਿਹੜਾ ਮਨੁੱਖ ਦੀ ਹੁਣ ਇਸ ਟਾਈਮ ਦੀ ਸੱਭਿਅਤਾ ਇਹ ਪਹਿਲੇ ਪੱਧਰ ਤੇ ਆ, ਪਰ ਪਹਿਲੇ ਪੱਧਰ ਤੇ ਵੀ ਹਜੇ ਆਪਾਂ ਪ੍ਰੋਪਰ ਪਹੁੰਚੇ ਨਹੀਂ ਹੈਗੇ, ਉਸ ਤੋਂ ਥੋੜ੍ਹਾ ਜਿਹਾ ਪਿੱਛੇ ਆ, ਭਾਵ ਕਿ 0.73 ਹੈਗਾ, ਤੇ ਇਸ ਕਰਕੇ ਆਪਾਂ ਹਜੇ ਪਹਿਲੇ ਪੱਧਰ ਤੇ ਨਹੀਂ ਪਹੁੰਚੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਪਾਂ ਜਿਹੜੀ ਸਾਰੇ ਜਿੰਨੇ ਇੱਥੇ ਸੋਰਸਸ ਨੇ ਉਹਨਾਂ ਨੂੰ 100% ਵਰਤਣ ਲੱਗ ਜਾਂਗੇ, ਤਾਂ ਉਦੋਂ ਆਪਾਂ ਪਹਿਲੇ ਪੱਧਰ ਤੇ ਪਹੁੰਚ ਜਾਂਗੇ। ਇਸ ਤੋਂ ਬਾਅਦ ਇਹਨਾਂ ਨੇ ਗੱਲ ਕਰੀ ਸੀ ਜੀ ਦੂਜੇ ਪੱਧਰ ਦੀ। ਦੂਜੇ ਪੱਧਰ ਦੀ ਸੱਭਿਅਤਾ ਉਹ ਹੋਊਗੀ ਜੋ ਸਾਰੇ ਸੂਰਜ ਮੰਡਲ ਦੇ ਸਾਧਨਾਂ ਨੂੰ ਵਰਤੂਗੀ, ਭਾਵ ਕਿ ਜਦੋਂ ਆਪਾਂ ਆਪਣੇ ਗ੍ਰਹਿ ਤੋਂ ਬਾਹਰ ਦੇ ਜਿਹੜੇ ਸਾਧਨ ਨੇਗੇ ਉਹਨਾਂ ਨੂੰ ਵੀ ਵਰਤਣਾ ਸ਼ੁਰੂ ਕਰ ਦਾਂਗੇ, ਤਾਂ ਆਪਾਂ ਦੂਜੇ ਪੱਧਰ ਤੇ ਪਹੁੰਚ ਜਾਂਗੇ। ਭਾਵ ਕਿ ਆਪਾਂ ਜਿਹੜੇ ਜਿੰਨਾ ਸੂਰਜ ਮੰਡਲ ਆ, ਭਾਵ ਆਪਣਾ ਸੋਲਰ ਸਿਸਟਮ ਆ, ਸੂਰਜੀ ਪਰਿਵਾਰ ਆ,
ਜੇ ਉਹਦੇ ਸਾਧਨ ਵਰਤਣ ਲੱਗ ਗਏ,
ਵਰਤਣ ਲੱਗ ਗਏ, ਤਾਂ ਆਪਾਂ ਦੂਸਰੇ ਪੱਧਰ ਤੇ ਪਹੁੰਚ ਜਾਂਗੇ। ਇਸ ਤੋਂ ਬਾਅਦ ਆ ਜਾਊਗਾ ਲੈਵਲ 3, ਤੀਜਾ ਪੱਧਰ ਆ ਜਾਊਗਾ, ਸੱਭਿਅਤਾ ਜੋ ਆਪਣੀ ਆਕਾਸ਼ ਗੰਗਾ ਦੇ ਸਾਧਨਾਂ ਨੂੰ ਵਰਤਣਾ ਸ਼ੁਰੂ ਕਰ, ਫਿਰ ਆਪਾਂ ਆਪਣੀ ਪੂਰੀ ਦੀ ਪੂਰੀ ਗਲੈਕਸੀ ਨੂੰ ਵਰਤਣ ਲੱਗ ਜਾਂਗੇ। ਭਾਵ ਸੂਰਜੀ ਜਿਹੜਾ ਪਰਿਵਾਰ ਹੈਗਾ ਜਿਹੜੀ ਗਲੈਕਸੀ ਦੇ ਵਿੱਚ ਆਉਂਦਾ, ਜਿਵੇਂ ਆਪਣੀ ਗਲੈਕਸੀ ਦਾ ਨਾਮ ਮਿਲਕੀ ਵੇ ਆ, ਆਪਾਂ ਜਿਹੜੀ ਮਿਲਕੀ ਵੇ
ਜੇ ਉਹਦੇ ਸਾਧਨ ਵਰਤਣ ਲੱਗ ਗਏ,
ਤਾਂ ਆਪਾਂ ਤੀਸਰੇ ਪੱਧਰ ਤੇ ਪਹੁੰਚ ਜਾਂਗੇ। ਇਸ ਤੋਂ ਬਾਅਦ ਆ ਜਾਊਗਾ ਚੌਥਾ ਪੱਧਰ। ਤਾਂ ਚੌਥਾ ਪੱਧਰ ਉਹ ਹੋਊਗਾ ਜਿਹੜੀ ਸੱਭਿਅਤਾ ਦੇ ਵਿੱਚ ਵੱਖ-ਵੱਖ ਤਾਰਾ ਸਮੂਹਾਂ ਦੇ ਸਾਧਨਾਂ ਨੂੰ ਵਰਤੂਗੀ। ਭਾਵ ਜਦੋਂ ਹੁਣ ਆਪਾਂ ਸਾਰੀ ਗਲੈਕਸੀ ਦੀ ਐਨਰਜੀ ਕੰਜ਼ਿਊਮ ਕਰਨ ਲੱਗੇ ਤੇ ਜਦੋਂ ਉਹ ਐਨਰਜੀ ਵੀ ਆਪਣੇ ਲਈ ਘੱਟ ਪੈਣ ਲੱਗੀ, ਤਾਂ ਫਿਰ ਉਸ ਤੋਂ ਬਾਅਦ ਕੀ ਕਰਾਂਗੇ? ਜਿਹੜੇ ਆਪਣੇ ਨਾਲ ਦੀਆਂ ਹੋਰ ਗਲੈਕਸੀਆਂ ਨੇ ਤੇ ਹੋਰ ਤਾਰਾ ਸਮੂਹ ਨੇਗੇ, ਉਹਨਾਂ ਦੀ ਐਨਰਜੀ ਵਰਤਣੀ ਸ਼ੁਰੂ ਕਰ ਦਾਂਗੇ, ਤਾਂ ਉਦੋਂ ਆਪਾਂ ਚੌਥੇ ਪੱਧਰ ਤੇ ਪਹੁੰਚ ਜਾਂਗੇ।
ਤੇ ਇਸ ਤੋਂ ਬਾਅਦ ਆ ਜਾਊਗਾ ਜੀ ਪੰਜਵਾਂ ਪੱਧਰ। ਪੰਜਵਾਂ ਪੱਧਰ ਹੈਗਾ ਸੱਭਿਅਤਾ ਜੋ ਸਾਰੇ ਪੁਲਾੜ ਦੇ ਸਾਧਨਾਂ ਨੂੰ ਵਰਤੂਗੀ। ਫਿਰ ਜਦੋਂ ਆਪਾਂ ਸਾਰੇ ਦੇ ਸਾਰੇ ਯੂਨੀਵਰਸ ਦੀ ਐਨਰਜੀ ਨੂੰ ਕੰਜ਼ਿਊਮ ਕਰਨ ਲੱਗ ਜਾਂਗੇ, ਤਾਂ ਫਿਰ ਆਪਾਂ ਪਹੁੰਚ ਜਾਂਗੇ ਜੀ ਪੰਜਵੇਂ ਪੱਧਰ ਤੇ।